ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ। ਵਾਰਡ ਨੰਬਰ ਪੰਜ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਕਿ ਉਮੀਦਵਾਰ ਪਾਸੋ ਦੇਵੀ, ਜੋ ਕਿ ਬਹੁਤ ਸਾਰੀਆਂ ਵੋਟਾਂ ਦੇ ਨਾਲ ਵਿਜੇਤਾ ਰਹੇ ਨੇ। ਗੱਲਬਾਤ ਕਰਦੇ ਹਾਂ ਪਾਸੋ ਦੇਵੀ ਨਾਲ। ਉਹਨਾਂ ਦਾ ਜੋ ਕਿ ਪਤੀ ਉਹਨਾਂ ਦੇ ਨਾਲ ਨੇ ਅਜਮੇਰ ਸਿੰਘ, ਉਹਨਾਂ ਦੇ ਮੁਹੱਲਾ ਨਿਵਾਸੀ। ਗੱਲਬਾਤ ਕਰਦੇ ਹਾਂ ਜੀ ਪਾਸੋ ਦੇਵੀ ਨਾਲ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਸਾਨੂੰ ਵੋਟ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਪਾਸੋ ਦੇਵੀ ਜੀ, ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕਾਂ ਨਾਲ ਤੁਸੀਂ ਪਹਿਲਾਂ ਵਾਅਦੇ ਕੀਤੇ ਨੇ ਕਿ ਅਸੀਂ ਗਲੀ ਮੁਹੱਲੇ ਦਾ ਸਾਰਾ ਕੰਮ ਕਰਵਾਵਾਂਗੇ, ਇਸ ਗੱਲ ਦੀ ਪੂਰੀ ਗਰੰਟੀ ਹੈ ਜੀ, ਤੁਸੀਂ ਕੰਮ ਕਰਵਾਓਗੇ?
ਹਾਂਜੀ, ਪੱਕਾ ਕਰਾਵਾਂਗੇ ਜੀ, ਇੱਕ ਵਾਰੀ ਮੌਕਾ
ਅਸੀਂ ਕਦੇ ਪਿੱਠ ਨਹੀਂ ਦਿਖਾਵਾਂਗੇ ਜੀ, ਜਿਹੜਾ ਕੰਮ ਕਿਹਾ ਉਹ ਕੰਮ ਕਰਾਂਗੇ ਜੀ।
ਇਹ ਉਹਨਾਂ ਦੇ ਪਤੀ ਅਜਮੇਰ ਸਿੰਘ ਜੀ, ਜੋ ਕਿ ਮੈਦਾਨ ਦੇ ਸੋ ਵਾਅਦਾ ਕਰਦੇ ਨੇ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਕਿ ਅਸੀਂ ਸਾਰੇ ਹੀ ਕੰਮ, ਸਾਰਾ ਵਿਕਾਸ ਜੋ ਗਲੀ ਮੁਹੱਲੇ ਦਾ ਆ, ਅਸੀਂ ਜ਼ਰੂਰ ਕਰਵਾਵਾਂਗੇ।
ਲੋ ਵੀ ਚਾਹ ਨਿਕਲ ਗਈ ਬੇਟਾ।
ਤਾਂ ਕਿੰਨੇ ਕੁ ਲੋਕਾਂ ਦਾ ਪਿਆਰ ਮਿਲਿਆ ਜੀ ਤੁਹਾਨੂੰ?
ਸਾਨੂੰ ਜੀ ਬਹੁਤ ਲੋਕਾਂ ਦਾ ਵਾਰਡ ਦਾ ਪਿਆਰ ਮਿਲਿਆ ਜੀ। ਸਾਨੂੰ ਉਮੀਦ ਤੋਂ ਜ਼ਿਆਦਾ ਪਿਆਰ ਮਿਲਿਆ ਜੀ ਸਾਰਿਆਂ ਦਾ। ਸਾਰਿਆਂ ਦਾ ਪਿਆਰ ਮਿਲਿਆ, ਸਾਰਿਆਂ ਦਾ ਪਿਆਰ ਮਿਲਿਆ ਜੀ ਸਾਨੂੰ ਵਾਰਡ ਦਾ ਜੀ। ਅਸੀਂ ਧੰਨ ਵਾਰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਇਹ ਸੀ ਅਜਮੇਰ ਸਿੰਘ ਤੇ ਸਾਡੇ ਨਾਲ ਜੁੜੇ ਨੇ ਗੱਗੂ ਜੀ, ਜੋ ਕਿ ਇਹਨਾਂ ਦੇ ਪੁਰਾਣੇ ਮਿੱਤਰ ਵੀ ਨੇ। ਗੱਲਬਾਤ ਕਰਦੇ ਹਾਂ ਗੱਗੂ ਜੀ ਨਾਲ ਕਿ ਤੁਸੀਂ ਅਜਮੇਰ ਸਿੰਘ ਦਾ ਹੀ ਚਿਹਰਾ ਮੈਦਾਨ ਦੇ ਵਿੱਚ ਕਿਉਂ ਉਤਾਰਿਆ?
ਸਾਰਿਆਂ ਨੂੰ ਮੇਰੀ ਪਿਆਰ ਭਰੀ ਰਾਮ ਰਾਮ ਜੀ। ਇਹ ਇੱਕ ਪੜ੍ਹੇ ਲਿਖੇ ਤੇ ਸੂਝਵਾਨ ਵਰਕਰ ਨੇ, ਜਿਨ੍ਹਾਂ ਨੇ ਸਾਡੇ ਵਾਰਡ ਦੇ ਸਾਰੇ ਨੁਮਾਇੰਦਿਆਂ ਨੇ ਚੁਣਿਆ ਅਤੇ ਇਹਨਾਂ ਨੂੰ ਜਿੱਤ ਸਿਰ ਮੱਥੇ ਦਿੱਤੀ ਹੈ। ਇਹ ਪਿਆਰ ਦੇ ਕਾਬਲ ਨੇ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਉਹ ਪੂਰ ਉਤਰਨਗੇ। ਅਸੀਂ ਇਹੀ ਵਿਸ਼ਵਾਸ ਲੈ ਕੇ ਅੱਗੇ ਚੱਲੇ ਹਾਂ। ਸਾਡੇ ਵਾਰਡ ਦਾ ਅਤੇ ਨੁਮਾਇੰਦਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਜ਼ਤ ਬਖਸ਼ੀ। ਸਾਰਿਆਂ ਦਾ ਪਿਆਰ ਭਰਿਆ ਸਤਯੋਗ ਸਤਯੋਗ ਸਾਨੂੰ ਮਿਲਿਆ। ਅਸੀਂ ਫਿਰ ਇੱਕੋ ਗੱਲ ਕਹਿੰਦੇ ਹਾਂ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਜਾਂ ਨਾ ਪਾਈਆਂ, ਅਸੀਂ ਸਾਰਿਆਂ ਦੇ ਸਿਰ ਮੱਥੇ ਮਨਜ਼ੂਰ ਕਰਦੇ ਹਾਂ। ਜਿਨ੍ਹਾਂ ਨੇ ਇਹ ਬੰਦਾ ਚੁਣ ਕੇ ਸਾਨੂੰ ਮਾਣ ਬਖਸ਼ਿਆ, ਹਰੇਕ ਬੰਦੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਰਡ ਦਾ ਹਰ ਇੱਕ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਜੋਗਾ ਨਿਮਾਣੇ ਨੂੰ ਬਖਸ਼ਿਆ ਗਿਆ। ਅਸੀਂ ਹਰੇਕ ਬੰਦੇ ਦੇ ਸਿਰ ਮੱਥੇ ਜਿੱਤ ਦਾ ਪ੍ਰਮਾਣ ਕਬੂਲ ਕਰਦੇ ਹਾਂ।
ਇਹ ਸੀ ਗੱਗੂ ਜੀ, ਜੋ ਕਿ ਇਹਨਾਂ ਦੇ ਪੁਰਾਣੇ ਮਿੱਤਰ ਵੀ ਨੇ, ਜਿਨ੍ਹਾਂ ਨੇ ਵਾਅਦੇ ਕੀਤੇ ਨੇ ਕਿ ਅਸੀਂ ਗਲੀਆਂ ਮੁਹੱਲਿਆਂ ਦਾ ਵਿਕਾਸ ਕਰਾਂਗੇ ਤੇ ਸਾਰੀਆਂ ਬਰਾਦਰੀਆਂ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਵੋਟਾਂ ਪਾਈਆਂ ਤੇ ਜਿਨ੍ਹਾਂ ਨੇ ਨਹੀਂ ਪਾਈਆਂ। ਸਾਡੇ ਨਾਲ ਜੁੜੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਵਾ ਜੀ। ਮੇਵਾ ਜੀ, ਅਜਮੇਰ ਦਾ ਚਿਹਰਾ ਤੁਸੀਂ ਮੁਹੱਲੇ ਵਿੱਚ ਕਿਵੇਂ ਦੇਖਦੇ ਹੋ?
ਹਾਂ, ਠੀਕ ਹੈ ਜੀ, ਵਧੀਆ ਚੱਲੀ ਜਾਂਦਾ ਕੰਮ, ਠੀਕ ਠਾਕ ਹੈ।
ਤੁਸੀਂ ਕਿੰਨਾ ਕੁ ਪਿਆਰ ਦਿੱਤਾ ਅਜਮੇਰ ਨੂੰ ਜਿਤਾਉਣ ਵਾਸਤੇ ਜੀ?
ਬਹੁਤ ਦਿੱਤਾ ਜੀ ਪਿਆਰ, ਸਾਡੇ ਬਹੁਤ ਸ਼ੁਕਰੀਆ।
ਇਹ ਸੀ ਮੇਵਾ ਜੀ, ਉਹਨਾਂ ਦੇ ਮਹੱਲਾ ਨਿਵਾਸੀ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਮ ਹੈ ਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜੀ ਉਹਨਾਂ ਦੇ ਸਾਡੇ ਨਾਲ ਜੁੜੇ ਨੇ। ਪ੍ਰੀਤਮ ਜੀ, ਜੋ ਅਜਮੇਰ ਸਿੰਘ ਜੀ ਤੁਸੀਂ ਕੈਂਡੀਡੇਟ ਬਣਾਇਆ ਹੈ, ਤੁਸੀਂ ਇਸ ਤੇ ਪੂਰਾ ਵਿਸ਼ਵਾਸ ਕਰਦੇ ਹੋ ਜੀ?
ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਜੀ?
ਪੂਰਾ ਵਿਸ਼ਵਾਸ ਹੈ ਜੀ।
ਇਸ ਗੱਲ ਦੀ ਗਾਰੰਟੀ ਲੈਂਦੇ ਹੋ ਕਿ ਅਜਮੇਰ ਨੇ ਜੋ ਗੱਲਾਂ ਪਹਿਲਾਂ ਕਹੀਆਂ ਸੀ, ਉਸ ਗੱਲਾਂ ਤੇ ਖਰੇ ਉਤਰਨਗੇ?
ਹਾਂ, ਗੱਲਾਂ ਤੇ ਜਿਹੜਾ ਕੰਮ ਕਰਨ ਵਾਲਾ ਗਲੀਆਂ ਦਾ ਕਰਨਾ ਪਊਗਾ ਜੀ।
ਇਹ ਸੀ ਸਾਡੇ ਪ੍ਰੀਤਮ ਜੀ, ਜੋ ਕਿ ਤੁਸੀਂ ਦੇਖ ਰਹੇ ਹੋ ਅਜਮੇਰ ਦੇ ਘਰੋਂ ਅਸੀਂ ਲਾਈਵ ਜੁੜੇ ਹਾਂ। ਤਾਂ ਲੋਕਾਂ ਦਾ, ਮੁਹੱਲੇ ਦਾ ਇੰਨਾ ਪਿਆਰ ਅਜਮੇਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਮਿਲਿਆ ਹੈ ਤੇ ਵਾਅਦਾ ਕਰਦੇ ਨੇ ਕਿ ਅਸੀਂ ਹਰ ਇੱਕ ਗੱਲ ਤੇ ਖਰੇ ਉਤਰਾਂਗੇ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰਾਸੀ। ਧੰਨਵਾਦ ਜੀ।